ਅਕਸਰ ਇਹ ਦੇਖਿਆ ਜਾਂਦਾ ਹੈ ਕਿ ਨੌਜਵਾਨ ਰੋਜ਼ੀ ਰੋਟੀ ਕਮਾਉਣ ਲਈ ਵਿਦੇਸ਼ਾਂ ਦਾ ਰਾਹ ਅਪਣਾਉਂਦੇ ਨੇ, ਪਰ ਵਿਦੇਸ਼ਾਂ 'ਚ ਜਾ ਕੇ ਕੁਝ ਨੌਜਵਾਨ ਕਈ ਵਾਰ ਕੁਝ ਅਜਿਹਾ ਫਸਦੇ ਨੇ ਕਿ ਉਹਨਾਂ ਦਾ ਵਾਪਸ ਆਉਣਾ ਨਾਮੁਮਕਿਨ ਲੱਗਦਾ ਹੈ। ਅਜਿਹਾ ਇੱਕ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਕਸਬਾ ਕਲਾਨੌਰ ਦੇ ਰਹਿਣ ਵਾਲੇ ਇੱਕ ਨੌਜਵਾਨ ਬਲਜੀਤ ਸਿੰਘ ਸੱਤ ਸਾਲ ਪਹਿਲਾਂ ਰੋਜ਼ੀ ਰੋਟੀ ਕਮਾਉਣ ਲਈ Dubai ਗਿਆ ਸੀ, ਪਰ ਕੁਝ ਸਮੇਂ ਨੌਕਰੀ ਕਰਨ ਤੋਂ ਬਾਅਦ ਕੰਪਨੀ ਨੇ ਉਸ 'ਤੇ ਝੂਠਾ ਕੇਸ ਪਾ ਦਿੱਤਾ ਤੇ ਉਸ ਨੂੰ ਜੇਲ੍ਹ ਭੇਜ ਦਿੱਤਾ। ਜਦੋਂ ਬਲਜੀਤ ਨੇ ਇਸ ਜਾਣਕਾਰੀ ਆਪਣੇ ਪਰਿਵਾਰ ਨੂੰ ਦਿੱਤੀ ਤਾਂ ਉਹਨਾਂ ਨੇ media ਦੀ ਸਹਾਇਤਾ ਲੈ ਕੇ ਮਦਦ ਦੀ ਗੁਹਾਰ ਲਗਾਈ, ਜਿਸ ਤੋਂ ਬਾਅਦ ਪਹਿਲ Charitable Trust ਨੇ ਇਹ ਰਿਪੋਰਟ ਦੇਖੀ ਤੇ ਉਸ ਦੇ ਚੇਅਰਮੈਨ ਜੋਗਿੰਦਰ ਸਿੰਘ ਸਲਾਰੀਆ ਇਸ ਪਰਿਵਾਰ ਦੀ ਮਦਦ ਲਈ ਅੱਗੇ ਆਏ। ਜੋਗਿੰਦਰ ਸਿੰਘ ਨੇ ਦੋ ਸਾਲ ਕਾਨੂੰਨੀ ਲੜਾਈ ਲੜ ਕੇ ਆਖਿਰ ਇਸ ਨੌਜਵਾਨ ਨੂੰ ਹੁਣ ਉਸਦੇ ਘਰ ਵਾਪਸ ਭੇਜ ਦਿੱਤਾ ਹੈ।
ਇਹ ਬੱਚੇ ਦੀ help ਅਸੀਂ ਕੀਤੀ ਹੈ ਜਦੋਂ ਪਤਾ ਲੱਗਾ Dubai ਦੇ ਵਿੱਚ ਕਿ ਇਹ ਮੁੰਡਾ ਅ, ਇਸ ਤਰ੍ਹਾਂ ਕੋਈ ਕਾਨੂੰਨੀ ਇਹਨੂੰ ਸਹਾਇਤਾ ਚਾਹੀਦੀ ਸੀ, ਤੇ ਜਦੋਂ ਇਸ ਚੀਜ਼ ਦਾ ਸਾਨੂੰ ਪਤਾ ਲੱਗਾ ਵਾ ਤੇ ਇਸ ਮੁੰਡੇ ਦੀ ਅਸੀਂ ਜਾ ਕੇ ਤੇ ਪੁੱਛਗਿੱਛ ਕੀਤੀ ਆ। ਫਿਰ ਇਹਨੂੰ ਜੋ ਇਹਨੂੰ ਲੋੜੀਂਦੀ ਕਾਨੂੰਨੀ ਸਹਾਇਤਾ ਚਾਹੀਦੀ ਸੀਗੀ, ਉਹ ਇਹਨੂੰ ਕਾਨੂੰਨੀ ਸਹਾਇਤਾ ਦਵਾ ਕੇ ਦੋ ਸਾਲ ਦੀ ਲੰਬੀ ਮੁਸ਼ੱਕਤ ਕਰਕੇ ਅੱਜ ਇਹਨੂੰ ਮੁੰਡੇ ਨੂੰ ਇੱਥੇ ਲੈ ਕੇ ਆਏ ਆ Punjab ਦੇ ਵਿੱਚ, ਤੇ ਸਾਨੂੰ ਵੀ ਖੁਸ਼ੀ ਹੈ। ਔਰ ਦੂਸਰਾ ਅਸੀਂ ਇਹੋ ਕਹਿਣਾ ਚਾਹੁੰਦੇ ਹੈਗੇ ਹਾਂ ਕਿ ਦੇਖੋ, ਕੋਈ ਵੀ ਹੈਗਾ, ਹਰ ਇੱਕ ਨੂੰ ਆਪਣੀ ਅ, ਕਹਿੰਦਾ ਨਾ ਵੀ ਜਿੰਨੀ ਵੀ ਹੋ ਸਕਦੀ ਹੈ ਇੱਕ ਦੂਸਰੇ ਦੀ, ਆਪਣੇ ਭੈਣ ਭਰਾ ਦੀ help ਕਰਨੀ ਚਾਹੀਦੀ ਹੈਗੀ ਹੈ, ਚਾਹੇ ਉਹ ਕਿਸੇ ਕਿਸਮ ਦੀ ਵੀ ਹੋਵੇ। ਸੋ ਇਹ ਹੈ ਕਿ ਖਾਸ ਕਰਕੇ ਦੇਸ਼ ਵਿਦੇਸ਼ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਕੋਈ ਅ, ਬੱਚਾ ਫਸ ਜਾਂਦਾ ਹੈਗਾ, ਸਾਨੂੰ ਸਾਰਿਆਂ ਨੂੰ ਅੱਗੇ ਆ ਕੇ ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਨਾਂ ਦੀ help ਕੀਤੀ ਜਾਵੇ। ਮੇਰੇ ਵੀ ਇਹ ਟਰਸਟ ਨੂੰ ਪਤਾ ਲੱਗਾ ਸੀਗਾ ਜਦੋਂ ਇਹਦੀ ਕਿਤੇ News ਚੱਲ ਰਹੀ ਸੀਗੀ, ਤੇ ਮੈਂ ਦੇਖਿਆ ਤੇ ਫਿਰ ਮੈਨੂੰ ਇਸ ਚੀਜ਼ ਦਾ ਅਹਿਸਾਸ ਹੋਇਆ ਕਿ ਇਹ ਮੁੰਡੇ ਦੀ ਜ਼ਰੂਰੀ help ਕਰਨੀ ਚਾਹੀਦੀ ਹੈ। ਫਿਰ ਇਹ ਜਦੋਂ ਪੁੱਛਗਿੱਛ ਕੀਤੀ ਹੈ ਤੇ ਫਿਰ ਪਤਾ ਲੱਗਾ ਕਿ ਹਾਂ, ਇਹ ਬੱਚਾ ਵਾਕਈ ਫਸਿਆ ਹੋਇਆ ਤੇ ਇਹਨੂੰ ਮਤਲਬ ਕਿ ਹਮ, ਸਹਾਇਤਾ ਦੀ ਜ਼ਰੂਰਤ ਹੈ।
ਉਧਰ ਨੌਜਵਾਨ ਤੇ ਉਸਦੇ ਪਰਿਵਾਰ ਨੇ ਪਹਿਲ Charitable Trust ਤੇ media ਦਾ ਬਹੁਤ-ਬਹੁਤ ਧੰਨਵਾਦ ਕੀਤਾ ਤੇ ਕੀ ਕਿਹਾ, ਇਹ ਤੁਸੀਂ ਵੀ ਸੁਣੋ।
ਮੈਂ Dubai ਦੇ ਵਿੱਚ ਪਿਛਲੇ ਸੱਤ ਸਾਲ ਤੋਂ ਕੰਮ ਕਰ ਰਿਹਾ ਸੀਗਾ। ਉੱਥੇ ਮੇਰੇ ਨਾਲ ਕੁਛ ਕਾਨੂੰਨੀ ਕਾਰਵਾਈ ਦੇ ਵਿੱਚ ਕਾਨੂੰਨੀ ਕੇਸ ਹੋਏ ਸੀ ਮੇਰੇ 'ਤੇ, ਜਿਹੜੇ ਕਿ ਹਾਲਾਂਕਿ ਗਲਤ ਸੀਗੇ। ਤਾਂ ਉਹ ਹੁਣ ਮੈਂ ਜਦੋਂ News ਖਬਰ ਲਵਾਈ ਸੀ News ਦੇ ਵਿੱਚ, ਤਾਂ ਉਸ ਤੋਂ ਬਾਅਦ ਮੇਰੀ ਪੀ ਸੀ ਪੀ ਸੀ ਟੀ ਦੇ ਚੇਅਰਮੈਨ ਸਰ ਜੋਗਿੰਦਰ ਸਲਾਰੀਆ, ਉਹਨਾਂ ਨੇ ਮੇਰੇ ਨਾਲ ਰਾਬਤਾ ਕਾਇਮ ਕੀਤਾ ਸੀਗਾ ਅਤੇ ਉਹਨਾਂ ਨੇ ਮੇਰੀ ਬਹੁਤ ਸਾਰੀ help ਕੀਤੀ। ਤਾਂ ਹੁਣ ਅੱਜ ਮੈਂ ਜਿਹੜਾ ਵਾ ਆਪਣੇ ਘਰ ਆ ਕੇ ਬਹੁਤ ਖੁਸ਼ ਹਾਂ ਉਹਨਾਂ ਦੇ ਜ਼ਰੀਏ। ਪਹਿਲ Charitable Trust ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਉਹ ਨਾਲ ਹੀ ਮੈਂ ਭਾਟੀਆ ਸਰ ਦਾ ਔਰ ਜੋਗਿੰਦਰ ਸਲਾਰੀਆ ਸਰ ਦਾ, ਦੋਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਦੋ ਸਾਲ ਬਾਅਦ ਘਰ ਆਇਆ। ਮੈਨੂੰ ਉੱਥੇ ਸੱਤ ਸਾਲ ਹੋ ਗਏ ਕੰਮ ਕਰਦੇ ਟੋਟਲ, ਅਤੇ ਮੈਂ ਦੋ ਸਾਲ ਬਾਅਦ ਇੱਥੇ ਘਰੇ ਆਇਆ ਹੁਣ।
ਖੈਰ, ਇਸ ਤੋਂ ਇਹ ਤਾਂ ਸਾਫ਼ ਹੈ ਕਿ ਜੇਕਰ media ਦੀ ਸਹੀ ਤਰ੍ਹਾਂ ਨਾਲ ਵਰਤੋਂ ਕੀਤੀ ਜਾਵੇ ਤਾਂ ਇਹ ਮੁਸ਼ਕਲ 'ਚ ਫਸੇ ਲੋਕਾਂ ਲਈ ਕਿਸੇ ਫਰਿਸ਼ਤੇ ਤੋਂ ਘੱਟ ਨਹੀਂ ਹੈ। ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।